ਪੰਜਾਬ ਦੇ ਵਿੱਚ ਚੌਦਾਂ ਦਸੰਬਰ ਨੂੰ ਚੋਣਾਂ ਦੇ ਮੱਦੇਨਜ਼ਰ ਲਗਾਤਾਰ ਵਿਧਾਇਕਾਂ ਦੇ ਵੱਲੋਂ ਜਿੱਥੇ ਪੂਰਾ ਜ਼ੋਰ ਲਗਾਇਆ ਜਾ ਰਿਹਾ ਸੀ, ਉੱਥੇ ਹੀ ਚੋਣਾਂ ਤੋਂ ਪਹਿਲਾਂ ਵਿਧਾਇਕ ਸ਼ੈਰੀ ਕਲਸੀ ਨੇ ਸ਼ਰਾਬ ਤੇ ਹਥਿਆਰਾਂ ਵਾਲੀ ਗੱਡੀ ਫੜੀ। ਚੋਣਾਂ ਵਿੱਚ ਲੋਕਾਂ ਨੂੰ ਵੰਡਣ ਲਈ ਇਹ ਸ਼ਰਾਬ ਜਾਰੀ ਸੀ। ਸ਼ੈਰੀ ਕਲਸੀ ਦਾ ਕਾਂਗਰਸ ਤੇ ਵੱਡਾ ਇਲਜ਼ਾਮ ਹੈ। ਗੱਡੀ ਵਿੱਚ ਹਥਿਆਰ, ਗੋਲੀਆਂ ਤੇ ਕਾਂਗਰਸ ਦੇ ਝੰਡੇ ਮਿਲੇ ਨੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਅਜਿਹੀ ਗੁੰਡਾਗਰਦੀ ਨਹੀਂ ਚੱਲਣ ਦੇਣਗੇ। ਮੇਰੇ ਹਲਕੇ ਵਿੱਚ ਗੁੰਡਾਗਰਦੀ ਨਹੀਂ ਚੱਲੇਗੀ। ਬਟਾਲਾ ਵਿੱਚ ਫੜੀ ਗਈ ਸੂਟਾਂ ਤੇ ਸ਼ਰਾਬ ਦੀ ਬੋਤਲਾਂ ਦੇ ਨਾਲ ਇਹ ਗੱਡੀ ਭਰੀ ਗਈ ਹੈ।
ਪੰਜਾਬ ਦਾ ਲੱਗਾ, ਠੀਕ ਆ। ਉਹ ਛੱਡੋ, ਰੌਲਾ ਪਾਓ ਯਾਰ, ਛੱਡ ਦਿਓ ਜੀ। ਆ ਗੱਡੀ ਚੋਣ, ਇੱਕ ਮਿੰਟ ਯਾਰ, ਹੁਣ ਨਾ
ਲਾਈਟਾਂ ਜਗਾ, ਫਲਾਈ ਲਾਈਟਾਂ, ਲਾਈਟਾਂ ਜਗਾਓ, ਲਾਈਟਾਂ।
ਆਹੀ ਲਾਈਟਾਂ ਜਗਾ ਦੋ, ਲਾਈਟਾਂ ਛੋਟੀ ਬੈਗ ਲਿਆਵਾਂ। ਦੇਖੋ,
ਲਿਆਓ, ਲਿਆਓ, ਛੋਟੀ ਲਿਆਓ।
ਮੈਡਮ,
ਭਾਜੀ, ਲਾਈਟਾਂ ਜਗਾ ਦਿਓ ਕਿਰਪਾ।
ਇਹ ਆਊਟ ਇਹ ਨੰਬਰ ਕਿੱਥੋਂ ਦਾ ਵਾ?
ਹਾਂ, ਵਧੀਆ। ਇਹ ਅੰਮ੍ਰਿਤਸਰ ਦਾ ਜੀ।
ਅੰਮ੍ਰਿਤਸਰ ਦਾ ਨੰਬਰ। ਇਹ ਬੰਦਿਆਂ ਦਾ ਆਧਾਰ ਕਾਰਡ, ਠੀਕ ਹੈ, ਆਧਾਰ ਕਾਰਡ ਇਹਦਾ ਆਪਣੇ
ਬਟਾਲਾ ਰੋਡ ਦਾ ਜੀ।
ਇਧਰ ਨੂੰ ਕਰਿਓ ਕੈਮਰਾ।
ਬਟਾਲਾ ਰੋਡ ਅੰਮ੍ਰਿਤਸਰ ਦਾ। ਆਹ ਰਿਕਾਰਡਿੰਗਾਂ ਦੇ ਵਿੱਚ ਫੋਨ ਦੇ, ਠੀਕ ਆ, ਜਿਹਦੇ 'ਚ ਸਿੱਧੀਆਂ ਗੱਲਾਂ ਕਰ ਰਹੇ ਨੇ ਵੀ ਪੈਸੇ ਤੇ ਸ਼ਰਾਬ, ਠੀਕ ਆ। ਹਾਂ, ਇਹ ਵੀ ਤੁਹਾਡੇ ਹੈਂਡ ਓਵਰ ਕਰਤਾ ਜੀ,
ਚਲ ਵੀ ਹਾਂਜੀ, ਬਿਲਕੁਲ।
ਠੀਕ ਹੈ। ਇਹ ਵੀ ਤੁਹਾਡੇ ਹੈਂਡ ਓਵਰ ਆ, ਇਹਨਾਂ ਦੇ ਕਾਰਡ ਵੀ ਹੈਂਡ, ਠੀਕ ਹੈ ਜੀ।
ਗੱਡੀ 'ਚ ਪਈ ਹੈ।
ਸ਼ਰਾਬ ਦੇਸੀ ਗੱਡੀ 'ਚ ਪਈ, ਪੁੱਛੋ ਸ਼ਰਾਬ, ਠੀਕ ਹੈ ਜੀ।
ਥੱਲੇ ਬੋਤਲਾਂ ਪਈਆਂ ਹੋਰ ਵੀ, ਉਹ ਦੂਜੇ ਹੋਰ ਵੀ ਹੈਗੀਆਂ ਬੋਤਲਾਂ।
ਤੇ ਉਹ ਚਮਚ ਚਮਚ ਰੈਪ ਵੇਖ ਲਓ, ਠੀਕ ਹੈ। ਉਸ ਤੋਂ ਬਾਅਦ ਆਪਣੇ ਆ ਗਏ, ਆ ਚੈੱਕ ਕਰ ਲਓ।
ਆ ਵੀ ਫੜਾ ਦਿਓ ਅੱਗੇ, ਆ ਵੀ ਫੜਾ ਦਿਓ ਇਹਨਾਂ।
ਆਊ ਚੋਣ ਜਾਬਤਾ ਲੱਗ ਇੱਥੇ ਕੀ ਕਰ ਰਹੇ ਔਰ ਪਿੱਛੇ ਆ ਆ
ਆ ਇਸ ਇਸ਼ਤਿਹਾਰ ਆ ਵੀ ਫੜਾ ਦਿਓ। ਜੈਂਤੀਪੁਰੀਆਂ ਦੇ ਇਸ਼ਤਿਹਾਰ। ਹੋਰ ਵੀ ਆ, ਕੱਲਾ ਨਾ ਹੋਰ ਵੀ ਪਏ ਵਿੱਚ। ਆ ਫੜਾ ਦਿਓ ਸਾਰੇ।
ਠੀਕ ਹੈ, ਛੱਡ ਦੋ। ਪਿੱਛੇ ਪੋਸਟਰ ਵੀ ਪਏ ਸਾਰੇ, ਠੀਕ ਹੈ। ਆਹ ਹਾਲਾਤ ਨੇ, ਜੰਗਲ ਰਾਜ ਬਣਾ ਰਹੇ, ਜੰਗਲ ਰਾਜ।
ਵੋਟਰ ਸੂਚੀਆਂ ਪਈਆਂ, ਵੋਟਰ ਸੂਚੀਆਂ।
ਮੈਂ ਬਟਾਲੇ ਨੂੰ ਜੰਗਲ ਰਾਜ। ਆ ਇਹਨਾਂ ਨੂੰ ਪੁੱਛੋ ਕੀ ਕਰਦੇ ਤੁਸੀਂ ਇੱਥੇ?
ਭਾਈ ਸਰ, ਆਪਣੇ ਠੇਕੇ ਤੇ ਚੱਲੇ ਟਾਂਡੇ।
ਠੇਕੇ ਤੇਰੇ ਟਾਂਡੇ ਦੇ ਆ ਕਾਗਜ਼ ਕਿਹਦੇ ਅੱਗੋਂ ਬਕਵਾਸ ਕਰਦਾ ਯਾਰ ਤੂੰ?
ਸਰ, ਉਹ ਤਾਂ ਸਾਡੀ ਡਿਊਟੀ ਲੱਗੀ ਸੀ।
ਅੱਗੋਂ ਝੂਠ ਮਾਰਦਾ ਯਾਰ ਤੂੰ। ਆ ਵੋਟਰ ਸੂਚੀਆਂ ਤੇਰੇ ਬੈਗ 'ਚ ਕੀ ਕਰ ਰਹੀਆਂ ਹੈ?
ਆ ਚਮਚਾ ਕਲਾ ਲੱਭਾ ਚੋਂ।
ਚਮਚਾ ਕੀ ਕਰ ਰਿਹਾ? ਸ਼ਰਾਬ ਕੀ ਕਰ ਰਹੀ ਹੈ?
ਬਿਨਾਂ ਚਮਚੇ ਵਾਲੀ ਕੋਈ ਗੱਲ ਹੀ ਗਲਤ ਹੈ, ਸ਼ਰਾਬ ਹੀ ਨਹੀਂ ਸਰ।
ਹੱਦ ਹੋ ਗਈ ਹੈ। ਆ ਸ਼ਰੇਆਮ ਹੀ ਝੂਠ ਬੋਲੀ ਜਾਂਦਾ। ਸ਼ਰਾਬ ਆ
ਪੋਸਟਰ ਕੀ ਕਰਨ ਦੇ?
ਅੰਦਰ ਹੋਰ ਵੀ ਬੋਤਲਾਂ ਪਈਆਂ ਭਾਜੀ।
ਆ ਲਓ ਬਣੇ
ਭਾਜੀ, ਆਹ ਵੱਡਾ ਪੋਸਟਰ ਵੇਖਿਓ, ਆ ਵੱਡਾ ਪੋਸਟਰ ਲਓ। ਆ ਕਾਹਦੇ ਵਾਸਤੇ?
ਆਪਣੇ ਕੀ
ਆ ਵੀ ਫੜਾ ਛੋਟੇ ਸਾਰੇ ਜਿਹੜੇ ਹੈਗੇ। ਹੋਰ ਵੀ ਆ ਦੇਸੀ ਹੈਗੀਆਂ ਬੋਤਲਾਂ ਵਿੱਚ।
ਕੀ ਹੈ ਨਾ ਆ ਰੱਖੀ ਹੈ ਜੀ। ਮੈਂ ਕਹਿੰਦਾ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ I N C ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।
ਨਾ ਜੀ, ਉਹ ਸਮੈਕ ਸਮੂਕ ਵਾਲਾ ਕੰਮ ਤੇ ਝੂਠਾ ਹੀ ਹੈ ਨਾ ਜੀ। ਤੁਸੀਂ ਸਾਡਾ ਟੈਸਟ ਕਰਾ ਲਓ ਜੀ, ਅਸੀਂ ਸਮੈਕ
ਕੋਈ ਨਹੀਂ, ਉਹ ਆਪੇ ਵੇਖਦੇ ਆ। ਆ ਆ ਇੱਥੇ ਕਰ। ਮੈਂ ਅਹ, ਦੱਸਣਾ ਚਾਹੁੰਦਾ ਜੀ, ਹਾਲੇ ਤੇ ਇਹ ਇਲੈਕਸ਼ਨ ਜਿਹੜੀ ਆ ਨਾ, ਇਹ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ, ਪਰ ਹਾਲਾਤ ਵੇਖ ਲਓ ਆ, ਅਣਪਛਾਤੇ ਪਛਾਤੇ ਬਾਹਰੋਂ ਆ ਕੇ ਬਟਾਲੇ ਦੇ ਵਿੱਚ, ਬਟਾਲੇ ਦੇ ਪਿੰਡਾਂ ਦੇ ਵਿੱਚ।
ਹੱਥ ਨਹੀਂ
ਮੈਂ ਦੱਸਣਾ ਚਾਹੁੰਦਾ ਵੀ ਆ ਹਾਲਾਤ ਨੇ ਵੀ ਇੱਕ ਜੰਗਲ ਰਾਜ ਬਣਾ ਰਹੇ। ਔਰ ਕੋਈ ਗੱਲ ਨਹੀਂ, ਰਾਤ ਨੂੰ ਮੈਂ ਵੀ ਪਹਿਰਾ ਦੇ ਰਿਹਾ, ਚੌਕੀਦਾਰੀ ਕਰ ਰਿਹਾ, ਪਰ ਦੁੱਖ ਲੱਗਦਾ ਹੈ, ਦੁੱਖ ਲੱਗਦਾ ਹੈ। ਚਲੋ ਠੀਕ ਹੈ।
ਇਧਰ ਮੂੰਹ ਕਰਾ ਦਿਓ ਇੱਕ ਵਾਰੀ ਦੋਵਾਂ ਦੇ।
ਇੱਧਰ ਆ ਆ ਇੱਧਰ ਵੇਖ, ਇੱਧਰ ਆ ਆ ਆ ਆ ਇਹਨਾਂ ਦੀਆਂ ਸ਼ਕਲਾਂ ਪਛਾਣ ਲਓ।
ਇੱਧਰ ਇੱਧਰ, ਹਾਂਜੀ, ਉਧਰ ਵੀ, ਉਧਰ ਵੀ। ਅੱਗੇ ਆ ਰਹੋ, ਅੱਗੇ ਆ ਰਹੋ। ਫੋਟੋ ਕਰ
ਐਸਐਚਓ ਸਾਹਿਬ, ਆ ਹੁਣੇ ਕਾਰਵਾਈ, ਦੇਸੀ ਸ਼ਰਾਬ ਜੋ ਵੀ ਵਟਿਆ ਇਹਨੂੰ ਹੁਣੇ ਆ ਗੱਡੀਆਂ।
ਸਰ, ਦੇਸੀ ਸ਼ਰਾਬ ਇੱਕ ਮਿੰਟ ਸਾਡੇ ਕੋਲ ਹੈਗੀ ਜੇ ਆ ਆ ਮਤਲਬ ਕਿ
ਹਲੋ ਬੰਦ ਕਰ, ਲਾਈਵ ਬੰਦ ਕਰ,
ਆ ਗਈ
ਆ ਲੀਟਰ ਨਹੀਂ ਤੇ ਮਤਲਬ ਕਿ ਇੱਥੇ ਤੁਸੀਂ ਵੇਖ ਲਓ ਭਾਜੀ।
ਲਾਈਵ। ਉਹ ਵਿੱਚ ਵੀ ਪਈਆਂ ਬੋਤਲਾਂ, ਬੋਤਲਾਂ ਵਿੱਚ ਵੀ ਪਈਆਂ ਹੋਰ। ਉਹ ਪਈ ਅੱਗੇ ਫੜੋ, ਅੱਗੇ ਪਈ।
ਇਹਦਾ ਮੋਬਾਈਲ ਤੁਹਾਨੂੰ ਦਿੱਤਾ, ਰਿਕਾਰਡਿੰਗ ਸਾਡੇ ਕੋਲ ਵੀ ਆ ਗਈ ਜੀ, ਤੁਹਾਨੂੰ ਵੀ ਦੇ ਦਿੱਤੀ। ਠੀਕ ਹੈ।
ਵੱਡੀ ਬੋਤਲ ਬੋਤਲਾਂ
ਉਹ ਉਹ ਇੱਥੇ ਜੋ ਵੀ ਆ।
ਨਹੀਂ ਨਹੀਂ, ਉਹ ਤੁਹਾਡੇ ਬੰਦਿਆਂ ਨੇ ਫੜਿਆ
ਕੋਈ ਨਹੀਂ, ਜੋ ਜੋ ਜੋ
ਯਾਰ, ਇੱਥੇ ਵਰਗੀ ਹੱਥ ਠੀਕ ਹੈ ਜੀ, ਅਸੀਂ ਤੇ ਕਿਹਦੀ ਰੋਟੀ ਕਰਨਾ।
ਕਿਹਦੀ ਕਿਹਦੀ ਕਰਨ ਦੇ ਡਿਊਟੀ?
ਅਸੀਂ ਤੇ ਭਾਜੀ ਆਪਣੇ ਠੇਕਿਆਂ ਤੋਂ ਹੋ ਕੇ ਤੇ ਟਾਂਡੇ ਚੱਲ ਜਾਣਾ ਅਸੀਂ ਜਾਂ
ਕਿਹਦੇ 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 ਠੇਕੇ ਠੇਕੇ ਕਿਹਦੇ ਆ?
ਠੇਕੇ ਕਰੇ ਤੇਰੇ, ਠੇਕੇ ਕਰੇ ਤੇਰੇ।
ਠੇਕੇ ਸਾਡੇ ਅਮਰਿੰਦਰ ਸਿੰਘ ਬਾਜਵਾ ਜੀ ਦੇ।
ਇਹ ਇੱਕ ਮਿੰਟ,
ਇੱਧਰ ਤਾਂ ਗਰੁੱਪ ਹੀ ਨਹੀਂ ਉਹਨਾਂ ਦਾ। ਪਰੀ ਕਾਂਗਰਸ ਦੇ ਪੋਸਟਰ ਪਏ ਵਿੱਚ ਨਾਲ ਗੱਡੀ ਦੇ ਜੀ।
ਜੇ ਠੇਕਿਆਂ ਤੇ ਜਾਣਾ ਆ, ਆ ਵੇਖਿਓ, ਚੈੱਕ ਕਰੋ ਜੀ। ਆ ਅੱਧੀ ਰਾਤੀ ਚੋਣ ਜਾਬਤਾ ਲੱਗਾ, ਆਊਟਰ ਬੰਦੇ ਨੇ, ਠੀਕ ਹੈ।
ਫੜੋ ਫੜੋ ਇਹਨਾਂ ਨੂੰ। ਪਹਿਲਾਂ ਆ ਕਾਂਗਰਸ ਦੇ
ਇਹ ਵੇਖੋ, ਠੀਕ ਹੈ, ਆ ਆ ਹਾਲਾਤ ਨੇ, ਠੀਕ ਆ, ਆਊਟ ਆਫ ਦੀ ਵੇ ਜਾ ਕੇ ਡੀਸੀ ਸਾਹਿਬ।
ਪੋਸਟਰ ਪਏ, ਆ ਨੰਬਰ ਹੈ ਗੱਡੀ ਦਾ। ਅੰਮ੍ਰਿਤਸਰ
ਗੱਡੀਆਂ 'ਚ ਤੇਲ ਪੈਂਦਾ।
ਛੱਡ ਉਹ ਵੋਟਰ ਸੂਚੀ ਕਿੱਥੇ ਆ? ਆ ਗਈ। ਉਹ ਕਾਪੀ ਫੜੋ, ਕਾਪੀ, ਕਾਪੀ ਖੋਲੀ, ਕਾਪੀ ਉੱਤੇ ਔਰ ਨੰਬਰ ਵੇਖੋ, ਤਰੀਕ ਵੇਖੋ ਅੱਜ ਦੀ ਆਈ ਆ। ਆ ਵੇਖੋ।
ਨਹੀਂ, ਆਹ ਕਿਹੜੀ ਹੈ ਸੱਚ? ਆਹ ਆਹ ਵੇਖੋ ਕਿਹੜੀ ਜੇ।
ਕਦੋਂ ਕਿ ਓਏ
ਫੜੋ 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 ਫੜੋ।
ਡੀਸੀ ਸਾਹਿਬ ਇੱਥੇ ਕੀ
ਪਰੀ ਨਾ ਕਰੋ, ਨਾ ਕਰੋ, ਨਾ ਕਰੋ।
ਇਹ ਨੂੰ ਨਾ ਘੁੱਟ ਦੇਣ ਭੈਣ ਚ।
ਜੱਸੀ, ਗੌਤਮ ਕਿੱਥੇ ਬੁਲਾਈ ਉਹਨੂੰ?
ਗੌਤਮ, ਉਹ ਜਾਓ।
ਹਾਂ, ਇੱਧਰ ਆ। ਮੇਰੇ ਮੇਰੇ ਬੈਗ ਚ ਨਾ ਗਿਫਟ ਤੇ ਤਿੰਨ ਬੈਗ ਕੱਢ ਲਿਆ ਮਿੰਟ ਨੂੰ ਪੇਟੀ।
ਆਪਣੇ
ਮਾਤਾ ਅੰਦਰ ਚਲ ਜਾ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।